ਬਾਬਾ ਜੀ, ਇਹ ਸਾਡਾ ਸਕੂਲ ਦਾ ਹੀ ਸਟੱਡੀ ਕਰਦੇ ਸੀ ਇਕੱਠੇ, ਸਾਡਾ ਟੀਮ ਵਰਕ ਹੈ ਸ਼ੁਰੂ ਤੋਂ ਹੀ। 2800 ਨਾਮ ਆ ਸਾਡੇ ਨੌਜਵਾਨ ਸਭਾ ਦਾ ਗਰੁੱਪ ਦਾ। ਇਹ ਲੰਗਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਲਾਇਆ ਗਿਆ ਵਾ। ਇਹ ਚਾਈਨੀਜ਼ ਫੂਡ ਦਾ ਲੰਗਰ ਆ, ਚਾਂਪਾਂ, ਟਿੱਕੀਆਂ, ਮਨਚੂਰੀਅਨ, ਬਨਾਨਾ ਸ਼ੇਕ, ਨਿਊਡਲ। ਹਾਂਜੀ, ਇਹ ਇੱਕ ਦਿਨ ਚੱਲੇਗਾ ਜੀ।
ਇਹ ਬਾਬਾ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਾ ਹਰ ਸਾਲ ਅਸੀਂ, ਸਾਡਾ ਗਰੁੱਪ ਆ ਜੀ ਕਲਾਸਮੇਟ, ਅਸੀਂ ਹਰ ਸਾਲ ਲੰਗਰ ਲਾਈਦਾ ਜੀ। ਇੱਕ ਦਿਨ ਦਾ ਇਹ ਲੰਗਰ ਹੁੰਦਾ ਜੀ। ਇਹ ਲੰਗਰ ਅਸੀਂ ਤਾਂ ਲਾਇਆ ਜਾਂਦਾ ਵਾ ਵੀ ਜਿਸ ਤਰ੍ਹਾਂ ਮੰਨ ਲਓ ਅੱਜ ਕੱਲ੍ਹ ਲੋਕ ਜਵਾਕਾਂ ਨੂੰ ਸਹੀ ਗਾਈਡ ਨਹੀਂ ਕਰਦੇ, ਆਪਣੇ ਇਤਿਹਾਸ ਤੋਂ ਦੂਰ ਹੁੰਦੇ ਆ। ਇਸ ਕਰਕੇ ਵੀ ਅੱਜ ਦੇ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਤਨੀ ਮਾਤਾ ਗੰਗਾ ਜੀ ਨੂੰ ਪੁੱਤਰ ਹੋਣ ਦੀ ਦਾਤ ਬਖਸ਼ੀ ਸੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ। ਇਹ ਅਸੀਂ ਗਾਂਹ ਦੱਸਣਾ ਚਾਹੁੰਦੇ ਹਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਉਹ ਸਾਡੇ ਨਾਲ ਆਣ ਕੇ ਅੱਜ ਵੀ ਆਖੋ ਜੁੜੇ ਆ, ਇਹਨਾਂ ਨੂੰ ਅਸੀਂ ਸਹੀ ਗਾਈਡ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਸਾਡੇ ਨਾਲ ਸੇਵਾ ਨਿਭਾ ਰਹੇ ਆ।
ਹੁਣ ਜੋ ਕਿ ਇਹ ਉਪਰਾਲਾ ਮੇਰੇ NRI ਵੀਰਾਂ ਅਤੇ ਮੇਰੇ ਛੋਟੇ ਵੀਰਾਂ ਨੇ ਰਲ ਕੇ ਉਪਰਾਲਾ ਕੀਤਾ ਲੰਗਰ ਲਾਉਣ ਦਾ। ਇਸ ਵਿੱਚ ਵੀਰਾਂ ਨੇ ਨਿਊਡਲ, ਪਾਸਤਾ, ਗੋਲਗੱਪਾ, ਟਿੱਕੀ, ਚਾਪਾਂ ਆਦਿ ਦਾ ਲੰਗਰ ਲਗਾਇਆ ਅਤੇ ਛੋਟੇ ਛੋਟੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਕਿ ਗੁਰੂ ਘਰ ਨਾਲ ਜੁੜੋ। ਜੋ ਨਸ਼ਿਆਂ ਦੇ ਆਦੀ ਬਣ ਰਹੇ ਬੱਚੇ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਇਸ ਲੰਗਰ ਲਾ ਕੇ ਬੱਚਿਆਂ ਨੂੰ। ਬੱਚਿਆਂ ਨੇ ਬਹੁਤ ਮਿਹਨਤ ਕਰਕੇ ਲੰਗਰ ਲਗਾਇਆ ਵਾ। ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀਆਂ ਸੰਗਤਾਂ ਗੁਰਦੁਆਰਾ ਬਾਬਾ ਬੀੜ ਬੁੱਢਾ ਸਾਹਿਬ ਵਿੱਚ ਮੱਥਾ ਟੇਕਣ ਜਾ ਰਹੀਆਂ, ਆਪਣੇ ਬੱਚਿਆਂ ਨੂੰ ਦੱਸਣ ਕਿ ਇਹ ਮੇਲੇ ਕਾਹਦੇ ਮਨਾਏ ਜਾਂਦੇ ਆ।
ਬਾਬਾ ਜੀ, ਇਹ ਸਾਡਾ ਸਕੂਲ ਦਾ ਹੀ ਸਟੱਡੀ ਕਰਦੇ ਸੀ ਇਕੱਠੇ, ਸਾਡਾ ਟੀਮ ਵਰਕ ਹੈ ਸ਼ੁਰੂ ਤੋਂ ਹੀ। 2800 ਨਾਮ ਆ ਸਾਡੇ ਨੌਜਵਾਨ ਸਭਾ ਦਾ ਗਰੁੱਪ ਦਾ। ਇਹ ਲੰਗਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਲਾਇਆ ਗਿਆ ਵਾ। ਇਹ ਚਾਈਨੀਜ਼ ਫੂਡ ਦਾ ਲੰਗਰ ਆ, ਚਾਂਪਾਂ, ਟਿੱਕੀਆਂ, ਮਨਚੂਰੀਅਨ, ਬਨਾਨਾ ਸ਼ੇਕ, ਨਿਊਡਲ। ਹਾਂਜੀ, ਇਹ ਇੱਕ ਦਿਨ ਚੱਲੇਗਾ ਜੀ।
ਇਹ ਬਾਬਾ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਾ ਹਰ ਸਾਲ ਅਸੀਂ, ਸਾਡਾ ਗਰੁੱਪ ਆ ਜੀ ਕਲਾਸਮੇਟ, ਅਸੀਂ ਹਰ ਸਾਲ ਲੰਗਰ ਲਾਈਦਾ ਜੀ। ਇੱਕ ਦਿਨ ਦਾ ਇਹ ਲੰਗਰ ਹੁੰਦਾ ਜੀ। ਇਹ ਲੰਗਰ ਅਸੀਂ ਤਾਂ ਲਾਇਆ ਜਾਂਦਾ ਵਾ ਵੀ ਜਿਸ ਤਰ੍ਹਾਂ ਮੰਨ ਲਓ ਅੱਜ ਕੱਲ੍ਹ ਲੋਕ ਜਵਾਕਾਂ ਨੂੰ ਸਹੀ ਗਾਈਡ ਨਹੀਂ ਕਰਦੇ, ਆਪਣੇ ਇਤਿਹਾਸ ਤੋਂ ਦੂਰ ਹੁੰਦੇ ਆ। ਇਸ ਕਰਕੇ ਵੀ ਅੱਜ ਦੇ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਤਨੀ ਮਾਤਾ ਗੰਗਾ ਜੀ ਨੂੰ ਪੁੱਤਰ ਹੋਣ ਦੀ ਦਾਤ ਬਖਸ਼ੀ ਸੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ। ਇਹ ਅਸੀਂ ਗਾਂਹ ਦੱਸਣਾ ਚਾਹੁੰਦੇ ਹਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਉਹ ਸਾਡੇ ਨਾਲ ਆਣ ਕੇ ਅੱਜ ਵੀ ਆਖੋ ਜੁੜੇ ਆ, ਇਹਨਾਂ ਨੂੰ ਅਸੀਂ ਸਹੀ ਗਾਈਡ ਕਰਦੇ ਆ ਤੇ ਬਹੁਤ ਹੀ ਜ਼ਿਆਦਾ ਸਾਡੇ ਨਾਲ ਸੇਵਾ ਨਿਭਾ ਰਹੇ ਆ।
ਹੁਣ ਜੋ ਕਿ ਇਹ ਉਪਰਾਲਾ ਮੇਰੇ NRI ਵੀਰਾਂ ਅਤੇ ਮੇਰੇ ਛੋਟੇ ਵੀਰਾਂ ਨੇ ਰਲ ਕੇ ਉਪਰਾਲਾ ਕੀਤਾ ਲੰਗਰ ਲਾਉਣ ਦਾ। ਇਸ ਵਿੱਚ ਵੀਰਾਂ ਨੇ ਨਿਊਡਲ, ਪਾਸਤਾ, ਗੋਲਗੱਪਾ, ਟਿੱਕੀ, ਚਾਪਾਂ ਆਦਿ ਦਾ ਲੰਗਰ ਲਗਾਇਆ ਅਤੇ ਛੋਟੇ ਛੋਟੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਕਿ ਗੁਰੂ ਘਰ ਨਾਲ ਜੁੜੋ। ਜੋ ਨਸ਼ਿਆਂ ਦੇ ਆਦੀ ਬਣ ਰਹੇ ਬੱਚੇ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਇਸ ਲੰਗਰ ਲਾ ਕੇ ਬੱਚਿਆਂ ਨੂੰ। ਬੱਚਿਆਂ ਨੇ ਬਹੁਤ ਮਿਹਨਤ ਕਰਕੇ ਲੰਗਰ ਲਗਾਇਆ ਵਾ। ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀਆਂ ਸੰਗਤਾਂ ਗੁਰਦੁਆਰਾ ਬਾਬਾ ਬੀੜ ਬੁੱਢਾ ਸਾਹਿਬ ਵਿੱਚ ਮੱਥਾ ਟੇਕਣ ਜਾ ਰਹੀਆਂ, ਆਪਣੇ ਬੱਚਿਆਂ ਨੂੰ ਦੱਸਣ ਕਿ ਇਹ ਮੇਲੇ ਕਾਹਦੇ ਮਨਾਏ ਜਾਂਦੇ ਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।